ਹਾਂਜੀ, ਐਡਵੋਕੇਟ ਗੁਰਪਿਆਰ ਸਿੰਘ, ਪੰਜਾਬ and Haryana high court. ਆਮ ਕਰਕੇ ਆਪਾਂ ਦੇਖਦੇ ਹਾਂ, ਕੋਈ ਵੀ ਬੰਦਾ ਜਿਹਦੇ ਉੱਪਰ ਕੋਈ ਵੀ ਕ੍ਰਾਈਮ ਕਮਿਟਡ ਹੁੰਦਾ ਹੈ ਜਾਂ ਕਿਸੇ ਦੇ ਘਰ ਕੋਈ ਚੋਰੀ ਹੋ ਜਾਂਦੀ ਹੈ ਜਾਂ ਕੋਈ ਵੀ ਕੋਈ ਮਰਡਰ ਕੇਸ ਦੀ ਹੁੰਦੀ ਹੈ ਜਾਂ ਕੁਝ ਵੀ ਐਲੀਗੇਸ਼ਨ ਜੇ ਇਦਾਂ ਦਾ ਕੋਈ ਕੋਗਨੀਜ਼ੇਬਲ ਦਾ ਜਿਹੜਾ ਅਫੈਂਸਸ ਹੈਗਾ ਉਹਦੇ ਉੱਪਰ ਹੁੰਦਾ ਹੈ, ਤਾਂ ਉਹ FIR ਲਿਖਾਉਣ ਦੇ ਲਈ ਥਾਣੇ ਦੇ ਵਿੱਚ ਜਾਂਦਾ ਹੈ। ਤਾਂ ਮੰਨ ਲਓ ਉਹਨੂੰ ਪਤਾ ਵੀ ਹਾਂ, ਉਹਦੇ ਲਵੇ ਐਵੀਡੈਂਸ ਵੀ ਹੈਗੇ ਨੇ ਵੀ ਪੰਜ ਬੰਦਿਆਂ ਨੇ ਜਿਹੜੀ ਹੈਗੀ ਹੈ ਇਹ ਚੋਰੀ ਸਾਡੇ ਘਰ ਦੇ ਵਿੱਚ ਕੀਤੀ ਹੈ ਜਾਂ ਮੇਰੇ ਉੱਪਰ ਜਿਹੜੀ ਅਟੈਕ ਕਰਨ ਦੀ ਕੋਸ਼ਿਸ਼ ਹੈ, ਉਹ ਇਹ ਪੰਜ ਬੰਦਿਆਂ ਨੇ ਕੀਤੀ ਹੈ। ਬਾਏ ਨੇਮ ਉਹਦੇ ਉੱਤੇ ਪਰਚਾ ਦਰਜ ਕਰਨ ਦੀ ਜਿਹੜੀ ਹੈਗੀ ਐਪਲੀਕੇਸ਼ਨ ਦਿੱਤੀ ਜਾਂਦੀ ਹੈ। ਪਰ ਜਿਹੜਾ ਇਨਵੈਸਟੀਗੇਸ਼ਨ ਆਫਿਸਰ ਹੁੰਦਾ ਹੈ, ਉਹ ਕੀ ਕਰਦਾ ਹੈ? ਦੋ ਦੇ ਨਾਮ ਐਡ ਕਰ ਦਿੰਦਾ, ਤਿੰਨ ਦੇ ਕੱਢ ਦਿੰਦਾ, ਕਈ ਵਾਰ ਸਾਰਿਆਂ ਦੇ ਨਾਮ ਐਡ ਕਰ ਦਿੰਦਾ ਹੈ, ਤਾਂ ਉਸ ਤੋਂ ਬਾਅਦ ਬਾਅਦ ਦੇ ਵਿੱਚ ਜਾ ਕੇ ਫੇਰ ਕੱਢ ਦਿੱਤੇ, ਪਰ ਐਵੀਡੈਂਸ ਤੁਹਾਡੇ ਲਵੇ ਜਿਹੜੇ ਮੌਜੂਦ ਹੁੰਦੇ ਨੇ। ਤਾਂ ਇੱਥੇ ਕੀ ਹੁੰਦਾ ਹੈ? ਮੰਨ ਲਓ ਇਨਵੈਸਟੀਗੇਸ਼ਨ ਆਫਿਸਰ ਕੀ ਕਰਦਾ ਹੈ, ਤੁਸੀਂ ਦੋ ਦੇ ਜਣਿਆਂ ਦੇ ਖਿਲਾਫ ਕੰਪਲੇਂਟ ਦਿੰਦੇ ਹੋ, ਤੁਹਾਡੇ ਲਵੇ ਦੋਵਾਂ ਦੇ ਖਿਲਾਫ ਐਵੀਡੈਂਸ ਨੇ ਤੇ ਤੁਹਾਡੀਆਂ ਜਿਹੜੀ ਕੰਪਲੇਂਟ ਹੈ, ਕੰਪਲੇਂਟ ਦੇ ਵਿੱਚ ਦੋਹਾਂ ਦੇ ਖਿਲਾਫ ਜਿਹੜੇ ਹੈਗੇ ਨੇ ਐਲੀਗੇਸ਼ਨਸ ਲੱਗੇ ਹੋਏ ਨੇ। ਪਰ ਆਈਓ ਕੀ ਕਰਦਾ? ਕੁਝ ਐਦਾਂ ਦੀ ਚੀਜ਼ਾਂ ਹੋ ਜਾਂਦੀਆਂ ਨੇ, ਉਹ ਇੰਟੈਂਸ਼ਨਲੀ ਤੇ ਨੋਇੰਗ ਦੋ ਚੀਜ਼ਾਂ ਕਰਦਾ ਹੈ ਵੀ ਉਹ ਬੰਦੇ ਦਾ ਇੱਕ ਦਾ ਨਾਮ ਦਾ ਐਡ ਕਰ ਦਿੰਦਾ, ਇੱਕ ਦਾ ਨਾਮ ਐਡ ਕਰ ਦਿੰਦਾ। ਕੀ ਇੱਥੇ ਆਈਓ ਦੇ ਖਿਲਾਫ ਕੋਈ ਜਿਹੜੀ ਹੈਗੀ ਹੈ ਪਰਚਾ ਦਰਜ ਹੋ ਸਕਦਾ ਹੈ ਜਾਂ ਕੋਈ ਕ੍ਰਿਮੀਨਲ ਕੰਪਲੇਂਟ ਚੱਲ ਸਕਦੀ ਹੈ? ਤਾਂ ਬਿਲਕੁਲ BNS ਦੇ ਵਿੱਚ, IPC ਦੇ ਵਿੱਚ ਵੀ ਬਿਲਕੁਲ ਹੈਗੀ ਸੀ। ਜੇ ਉਹ ਇੱਕ ਤਾਂ ਆਪਦੀ ਦੇਖੋ ਡਿਊਟੀ ਡਿਸਓਬੇ ਕਰ ਰਿਹਾ ਵੀ ਲਾਅ ਉਹਨੂੰ ਇਹ ਨਹੀਂ ਕਹਿੰਦਾ, ਲਾਅ ਉਹਨੂੰ ਇਹ ਕਹਿੰਦਾ ਵੀ ਤੇਰੇ ਖਿਲਾਫ ਜੋ ਕੰਪਲੇਂਟ ਆਈ ਹੈ, ਲਾਅ ਦੇ ਹਿਸਾਬ ਨਾਲ ਤੂੰ ਉਹਦੇ ਉੱਤੇ ਪਰਚਾ ਦਰਜ ਕਰ, ਜੋ ਬਣਦਾ ਹੈ ਉਹੀ ਚੀਜ਼ ਕਰ। ਬਟ ਆਪਦੇ ਹਿਸਾਬ ਦੇ ਨਾਲ ਤੂੰ ਲੋਕਾਂ ਤਰੀਕੇ ਦੇ ਨਾਲ ਜਾਂ ਪ੍ਰੈਸ਼ਰ ਦੇ ਨਾਲ ਜਾਂ ਕੋਈ ਪੇਮੈਂਟ ਲੈ ਕੇ ਤੂੰ ਕੰਮ ਕਰਨਾ, ਤਾਂ ਉਹ ਬਿਲਕੁਲ ਗਲਤ ਹੈ, ਠੀਕ ਹੈ, ਉਹਨੂੰ ਨਜਾਇਜ਼ ਕਹਿ ਸਕਦੇ ਹਾਂ। ਤਾਂ BNS ਪਹਿਲਾਂ ਵੀ ਵੀਡੀਓ ਕੀਤੀ ਸੀ, 255, 256 ਜਿਹੜੀ ਹੈਗੀ BNS ਜਿਹੜੇ ਸੈਕਸ਼ਨਸ ਨੇ, ਉਹ ਇਨਵੈਸਟੀਗੇਸ਼ਨ ਆਫਿਸਰ ਦੇ ਖਿਲਾਫ ਤੁਸੀਂ ਕ੍ਰਿਮੀਨਲ ਕੰਪਲੇਂਟ ਵੀ ਫਾਈਲ ਕਰ ਸਕਦੇ ਹੋ ਤੇ ਮਾਨਯੋਗ ਮੈਜਿਸਟ੍ਰੇਟ ਕੋਰਟ ਨੂੰ ਦੱਸ ਸਕਦੇ ਹੋ ਵੀ ਇੱਥੇ ਸਾਡੀ ਇਹ ਕੰਪਲੇਂਟ ਇਹ ਹੈ, ਇੱਥੇ ਇਹ ਐਲੀਗੇਸ਼ਨਸ ਬਣਦੇ ਸੀ, ਸਾਡੇ ਲਵੇ ਇਹ ਐਵੀਡੈਂਸ ਜੋ ਪ੍ਰੋਪਰ ਅਸੀਂ ਇਨਵੈਸਟੀਗੇਸ਼ਨ ਆਫਿਸਰ ਨੂੰ ਦਿੱਤੇ ਨੇ, ਪਰ ਉਹਨੇ ਜਾਣ ਬੁੱਝ ਕੇ ਜੋ ਬੰਦਾ ਲੀਗਲ ਪਨਿਸ਼ਮੈਂਟ ਦਾ ਹੱਕਦਾਰ ਹੈਗਾ ਸੀ, ਉਹਨੂੰ ਲੀਗਲ ਪਨਿਸ਼ਮੈਂਟ ਮਿਲਣੀ ਸੀ, ਬਟ ਜਿਹੜਾ ਇਹ ਇਨਵੈਸਟੀਗੇਸ਼ਨ ਆਫਿਸਰ ਹੈ ਜਾਣ ਬੁੱਝ ਕੇ ਉਹਨੂੰ ਸੇਵ ਕਰ ਰਿਹਾ ਹੈ, ਤਾਂ ਡੈਫੀਨੇਟਲੀ ਇਹਦੇ ਉੱਪਰ ਜਿਹੜੀ ਹੈਗੀ ਪ੍ਰੋਸੀਡਿੰਗ ਚਲਾਈਆਂ ਜਾਣ ਤੇ ਇਹਨੂੰ ਜੋ ਸਜ਼ਾ ਬਣਦੀ ਹੈ ਕਾਨੂੰਨੀ ਦਾਅ ਪੇਚ ਦੇ ਨਾਲ, ਉਹ ਇਹਨੂੰ ਮਿਲਣੀ ਚਾਹੀਦੀ ਹੈ। ਸੋ ਇਸ ਕਰਕੇ ਇਹ ਘਬਰਾਉਣ ਦੀ ਲੋੜ ਨਹੀਂ ਹੈਗੀ ਵੀ ਤੁਸੀਂ ਖਾਸ ਕਰਕੇ ਕੰਪਲੇਂਟਸ ਇਹ ਆਉਂਦੀਆਂ ਨੇ ਵੀ ਅਸੀਂ ਕੰਪਲੇਂਟਸ ਦਿੱਤੀ, ਸਾਡੇ ਉੱਪਰ ਇਹਨੇ ਗ੍ਰੀਵਸ ਇੰਜਰੀ ਦਿੱਤੀ, ਸਾਡੇ ਉੱਪਰ ਇਹਨੇ ਅਟੈਕ ਕੀਤਾ, ਪਰ ਇਨਵੈਸਟੀਗੇਸ਼ਨ ਜਿਹੜਾ ਆਫਿਸਰ ਨੇ ਜਾਂ ਇਸ ਜੋ ਵੀ ਹੈਗਾ, ਉਹਨੇ ਜਿਹੜੇ ਹੈਗਾ ਇਸ ਬੰਦੇ ਦਾ ਨਾਮ ਕੱਢਤਾ ਤੇ ਸਾਨੂੰ ਇਹਦੇ ਉੱਪਰ ਹੁਣ ਵੀ ਧਮਕੀਆਂ ਮਾਰਨ ਦੇ ਲੋਕ ਕਹਿੰਦੇ ਨੇ ਕੀ ਕਰ ਲਿਆ। ਸੋ ਇਸ ਕਰਕੇ ਇਹਨਾਂ ਨੂੰ ਜੋ ਕਾਨੂੰਨ ਦੇ ਹਿਸਾਬ ਨਾਲ ਹੀ ਕੰਮ ਕਰਨਾ ਚਾਹੀਦਾ ਹੈ। ਇਹੀ ਫਿਰ ਮੈਂ ਵਾਰ-ਵਾਰ ਕਹੂੰਗਾ ਵੀ ਐਦਾਂ ਦੀ ਹੀ ਜਿਹੜੇ ਪਬਲਿਕ ਸਰਵੈਂਟ ਨੇ ਪੂਰੀ ਪੁਲਿਸ ਨੂੰ ਬਦਨਾਮ ਕਰ ਦਿੰਦੇ ਨੇ, ਜੋ ਕਿ ਇੱਕ ਬਹੁਤ ਹੀ ਚੰਗੀ ਫੋਰਸ ਹੈ ਪੰਜਾਬ ਪੁਲਿਸ ਕਹਿੰਦੇ ਕਹਾਉਂਦੇ ਹੈਗੇ ਨੇ, ਬਟ ਫਿਰ ਵੀ ਇਹੀ ਲੋਕ ਬਦਨਾਮ ਜਿਹੜੇ ਕਰਦੇ ਨੇ ਇਹਨਾਂ ਨੂੰ ਵੀ ਲਾਅ ਤੋਂ ਬਾਹਰ ਹੋ ਕੇ ਜਿਹੜੀ ਹੈਗੀਆਂ ਨੇ ਇਹ ਚੀਜ਼ਾਂ ਹੁੰਦੀਆਂ ਨੇ। ਸੋ ਇਸ ਕਰਕੇ ਆਸ ਕਰਦਾ ਤੁਸੀਂ ਸਮਝੇ ਹੋਵੋਗੇ ਵੀ ਜੇ ਇਦਾਂ ਦੀ ਕੋਈ ਪਰੇਸ਼ਾਨੀ ਹੁੰਦੀ ਹੈ ਤਾਂ ਧਮਾਕਾ ਜ਼ਰੂਰ ਕਰੋ। Thank you so much for share and share it.